ਵੇਖਿਆ? ਉਹ ਕਹਿੰਦੇ ਪੁੱਛ ਤਿਲਾਂ ਨੂੰ ਜਿਹੜੇ ਪੀੜੇ ਗਏ, ਪਹਿਲਾਂ ਪੀੜੇ ਗਏ, ਫਿਰ ਉਹਨਾਂ ਨੂੰ ਦੀਵੇ 'ਚ ਪਾਇਆ, ਫਿਰ ਉਹ ਤੇਲ ਆਪ ਸੜਿਆ ਤਾਂ ਚਾਨਣ ਕੀਤਾ, ਸੜਿਆ ਤਾਂ ਚਾਨਣ ਕੀਤਾ। ਐਵੇਂ ਥੋੜਾ ਗੱਲ ਬਣ ਗਈ। ਇਸੇ ਤਰ੍ਹਾਂ ਜੈਸੇ ਰੋਮ ਰੋਮ ਕਰ ਕਾਟੀਏ ਅਜਾ ਕੋ ਤਨ, ਤਨ ਤੇ ਤੰਤ ਬਾਜੈ ਰਾਗ ਰਾਗਨੀ ਸੋ ਪਿਆਰੋ ਜੀ। ਕਹਿੰਦੇ ਬੱਕਰੀ ਮਾਰੀ, ਉਹਦੀਆਂ ਬਲੱਡ ਸਪਲਾਈ ਕਰਨ ਵਾਲੀਆਂ ਨਾੜੀਆਂ ਕੱਢੀਆਂ, ਵੱਟ ਚਾੜ੍ਹੇ, ਫਿਰ ਸਰੰਗੀ ਤੇ ਫਿੱਟ ਕੀਤਾ ਤਾਂ ਰਾਗ ਨਿਕਲੇ, ਐਵੇਂ ਹੀ ਨਿਕਲ ਗਏ। ਜੈਸੇ ਤੋ ਉਟਾਏ ਦਰਪਣ ਕੀਜੈ ਲੋਸਟ ਸੇਤੀ ਤਾਂ ਖੀਅਤ ਸੰਸਾਰੋ ਜੀ। ਕਹਿੰਦੇ ਸ਼ੀਸ਼ੇ 'ਚ ਆਪਣਾ ਮੂੰਹ ਵੇਖਦੇ ਆ ਤੇ ਮੂੰਹ ਵਿਖਾਣ ਵਾਲਾ ਸ਼ੀਸ਼ਾ ਬਹੁਤ ਹੀਟ ਦੇ ਉੱਤੇ ਮਿੱਟੀ ਹੈ, ਜਿਹੜੀ ਮਿੱਟੀ ਤੋਂ ਬਣਦਾ ਸ਼ੀਸ਼ਾ, ਪਰ ਵੇਖੋ ਕਿੰਨੀ ਹੀਟ ਤੋਂ ਆਉਂਦਾ ਹੈ, ਤਾਂ ਜਾ ਕੇ ਸਾਨੂੰ ਸਾਡਾ ਮੂੰਹ ਵਿਖਾਉਂਦਾ ਹੈ। ਕਹਿੰਦੇ ਇਸੇ ਤਰ੍ਹਾਂ ਤੈਸੇ ਦੂਖ ਭੂਖ ਸੁਧ ਸਾਧਨ ਕੇ ਸਾਧ ਭਏ, ਤਾਹੀ ਤੇ ਜਗਤ ਕੋ ਕਰਤ ਨਿਸਤਾਰੋ ਜੀ। ਕਹਿੰਦੇ ਜਿਹੜੇ ਦੁਨੀਆ ਨੂੰ ਤਾਰਨ ਵਾਲੇ ਬਣ ਜਾਂਦੇ, ਉਹ ਐਵੇਂ ਹੀ ਥੋੜਾ ਬਣ ਜਾਂਦੇ ਆ, ਉਹਨਾਂ ਦੇ ਵੀ ਘਾਲਣਾ ਹੈ। ਮੈਂ ਫੇਰ ਬੇਨਤੀ ਕਰਦਾ, ਉਹ ਤੇ ਬੱਚਾ ਤੇ ਕਹਿ ਰਿਹਾ ਬੜਾ ਨਜ਼ਾਰਾ ਆਇਆ, ਡੈਡੀ ਨੇ ਸਪਲੈਂਡਰ ਲੈ ਦਿੱਤਾ, ਪਰ ਪੁੱਛਣਾ ਤੇ ਡੈਡੀ ਨੂੰ ਪੈਣਾ ਨਾ। ਜਿਹੜੀ ਘਾਲਣਾ ਪਿਓ ਘਾਲਦਾ, ਜਿਹੜਾ ਸਟਰਗਲ ਪਿਤਾ ਕਰਦਾ, ਜਿਹੜਾ ਸਟਰਗਲ ਬੱਚੇ ਕਰਦੇ ਐ, ਉਮਰਾਂ ਲੱਗਦੀਆਂ ਉਮਰਾਂ, ਤਾਂ ਜਾ ਕੇ ਇੱਕ ਪੀੜ੍ਹੀ ਖਾਣ ਜੋਗੀ ਬਣਦੀ ਹੈ। ਪੀੜ੍ਹੀਆਂ ਦੀਆਂ ਪੀੜ੍ਹੀਆਂ ਖਤਮ ਹੋ ਜਾਂਦੀਆਂ, ਸਟਰਗਲ ਕਰ ਕਰਕੇ, ਮਿਹਨਤ ਕਰ ਕਰਕੇ ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ, ਐਵੇਂ ਨਹੀਂ ਹੋ ਜਾਂਦਾ। ਤੇ ਸਾਡੇ ਗੁਰੂ ਸਾਹਿਬ ਨੇ ਜੇ ਸਾਡੇ ਤੇ ਇਹ ਕਿਰਪਾ ਕੀਤੀ ਹੈ, ਜੇ ਮਿਹਰ ਕੀਤੀ ਹੈ, ਜੇ ਰੰਗ ਭਾਗ ਲਾਏ ਹੈ, ਜੇ ਅੱਜ ਵੇਖੋ ਇਹਨਾਂ ਦੇਸ਼ਾਂ 'ਚ ਵੀ ਅਸੀਂ ਸਤਿਗੁਰ ਦਾ ਪਿਆਰ ਮਨ ਵਿੱਚ ਲੈ ਕੇ ਬੈਠੇ ਆ, ਤੇ ਉਹ ਐਵੇਂ ਹੀ ਥੋੜਾ ਬਣ ਗਿਆ ਕਿਤੇ ਗੁਰੂ ਗੋਬਿੰਦ ਸਿੰਘ। ਕਿੰਨੀ ਘਾਲਣਾ ਹੋਏਗੀ ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ। ਅੱਜ ਸਾਨੂੰ ਗੱਲ ਕਰਨੀ ਔਖੀ ਹੋ ਜਾਂਦੀ ਹੈ ਆਪਣੇ ਧਰਮ ਦੀ। ਅਸੀਂ ਸਾਰੇ ਹੀ ਭਾਵੇਂ ਜਿੰਨਾ ਮਰਜ਼ੀ ਤੁਸੀਂ ਕਹੀ ਜਾਓ, ਇਹਨਾਂ ਦੇਸ਼ਾਂ 'ਚ ਬਗਾਨਿਆਂ 'ਚ ਬੈਠੇ ਆ, ਡਰ ਲੱਗਦਾ ਵੀ ਕੋਈ ਚੱਕਰ ਨਾ ਪੈ ਜਾਏ, ਬੰਦਾ 100-100 ਵਾਰੀ ਸੋਚਦਾ ਹੈ। ਮੈਂ ਕੱਲ੍ਹ ਹੀ ਵੇਖਦਾ ਸੀ, ਜਦੋਂ ਇਹੋ ਜਿਹਾ ਮਾਹੌਲ ਬਣ ਜਾਂਦਾ ਹੈ, ਫਿਰ ਇੱਕਦਮ ਸਾਰਾ ਕੁਝ ਹੀ ਚੇਂਜ ਹੋ ਜਾਂਦਾ, ਇੱਕਦਮ ਹਾਲਾਤ ਇਦਾਂ ਦੇ ਬਣ ਜਾਂਦੇ ਹਨ। ਤੇ ਗੁਰਮੁਖੋ, ਇਹ ਜਿਹੜੀ ਗੁਰੂ ਸਾਹਿਬ ਨੇ ਮਿਹਨਤ ਕੀਤੀ ਹੈ, ਜਿਹੜਾ ਉਹ ਕਿਤੇ ਸਾਹਿਬ ਨੇ ਆਪਣੀ ਗੱਲ ਕਹਿਣੀ, ਉਹ ਵੀ ਇਕੱਲੇ ਭਾਈ ਮਰਦਾਨੇ ਵਰਗੇ ਨਾਲ ਲੈ ਕੇ ਉੱਥੇ ਉੱਥੇ ਗੁਰੂ ਸਾਹਿਬ ਪਹੁੰਚਦੇ ਆ। ਕਮਾਲ ਦੀ ਗੱਲ ਇਹ ਹੈ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਰਦਾਨੇ ਨੂੰ ਨਾਲ ਲੈ ਕੇ ਥਾਂ ਥਾਂ ਉੱਤੇ, ਤੇ ਉਹਨਾਂ ਵੇਲਿਆਂ ਵਿੱਚ ਗੁਰਮੁਖੋ ਜਿੱਥੇ ਗੱਲ ਸੁਣਦਾ ਹੀ ਕੋਈ ਨਹੀਂ, ਸਿੱਧਾ ਹੀ ਗਲ ਵੱਢ ਦਿਓ, ਸਿੱਧਾ ਹੀ। ਇਹਨਾਂ ਦੇਸ਼ਾਂ ਦਾ ਹਾਲ ਇਹ ਸੀ, ਅਰਬ ਕੰਟਰੀਆਂ ਵਿੱਚ ਇਹੀ ਕੁਝ ਹੋ ਰਿਹਾ ਸੀ। ਪਰ ਆਏ ਗੁਰੂ ਸਾਹਿਬ, ਖੌਰੇ ਜਾਣਦੇ ਹੋਣਗੇ ਵੀ ਮੈਂ ਵੀ ਗੇੜਾ ਦੇ ਆਵਾਂ, ਮੇਰੇ ਸਿੱਖਾਂ ਨੇ ਵੀ ਕਦੀ ਨਾ ਕਦੀ ਜਾਣਾ ਇੱਥੇ। ਇਹਨਾਂ ਅਰਬ ਕੰਟਰੀਆਂ ਵਿੱਚ ਤੇ ਚਰਨ ਪਾ ਹੀ ਗਏ ਆ ਨਾ, ਇਹ ਜਿਹੜਾ ਸਮੁੰਦਰ ਹੈ ਇਹਦੇ ਵਿੱਚ ਤੇ ਚਰਨ ਪਾ ਹੀ ਗਏ ਆ ਨਾ। ਆਹ ਧਰਤੀ ਅਰਬ ਕੰਟਰੀ ਜੁੜੇ ਹੀ ਨੇ ਨਾ ਦੇਸ਼ ਇੱਕ ਦੂਜੇ ਦੇ ਨਾਲ, ਸਾਰੇ ਇਕੱਠੇ ਹੀ ਅੱਗੇ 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 ਜੁੜੇ ਹੋਏ ਆ। ਜੋਬਾਂ ਵੀ ਕਰਦੇ ਵੇਖੇ ਆ ਇੱਥੇ, ਘਾਲਣਾ ਘਾਲਦੇ ਆ, ਫੇਰ ਜਾ ਕੇ ਕਿਤੇ ਪੈਰਾਂ ਤੇ ਹੁੰਦੇ ਆ। ਕਈਆਂ ਨੇ ਤੇ ਮੂੰਹ ਹਿਲਾ ਹੀ ਦੇਣਾ ਵੀ ਇਹ ਤੇ 2 ਨੰਬਰ ਦਾ ਕੰਮ ਕਰਦਾ ਜੀ, ਕਹਿ ਹੀ ਦੇਣਾ ਹੁੰਦਾ, ਮੂੰਹ ਹੀ ਹਿਲਾ ਦੇਣਾ ਕਿਸੇ ਨੇ। ਪਰ ਕੋਈ ਘਾਲਣਾ ਥੋੜਾ ਵੇਖਦਾ, ਮਿਹਨਤ ਥੋੜਾ ਵੇਖਦਾ ਕੋਈ ਕਿਸੇ ਦੀ। ਤਾਂ ਕਰਕੇ ਅਸੀਂ ਮਿਹਨਤ ਕਰਨ ਦੇ ਨਾਲ ਨਾਲ, ਜਿੱਥੇ ਅਸੀਂ ਮਿਹਨਤ ਕਰਨੀ ਹੈ, ਜਿੱਥੇ ਘਾਲਣਾ ਘਾਲਣੀ ਹੈ, ਮਨਾ ਭੁੱਲ ਨਾ ਜਾਈਂ ਕਿਤੇ ਗੁਰਾਂ ਨੂੰ, ਭੁੱਲ ਨਾ ਜਾਈਂ। ਜਿੱਥੇ ਮਰਜ਼ੀ ਤੂੰ, ਜਿੰਨਾ ਵੱਡੇ ਤੋਂ ਵੱਡਾ ਹੋ ਜਾ, ਪਰ ਜਿਹੜਾ ਸਤਿਗੁਰਾਂ ਦਾ ਪਿਆਰ ਹੈ ਉਹ ਨਾ ਭੁੱਲੀਏ। ਤੇ ਜਿੰਨਾ ਅਸੀਂ ਸਤਿਗੁਰੂ ਨੂੰ ਯਾਦ ਰੱਖਾਂਗੇ, ਜਿੰਨਾ ਪਿਆਰ ਮਨ ਵਿੱਚ ਰੱਖਾਂਗੇ, ਗੁਰਮੁਖੋ ਉਨੀਆਂ ਤਰੱਕੀਆਂ ਜ਼ਿਆਦਾ ਕਰਾਂਗੇ। ਤੇ ਨਾ ਵੀ ਤਰੱਕੀ ਕਰੇਗਾ, ਛੱਡ, ਰੁਕ ਜਾਏਗਾ, ਨਾ ਤਰੱਕੀ ਕਰੇਗਾ, ਮਨ ਜਿਹੜਾ ਹੈ ਨਾ ਤੇਰਾ, ਉਹ ਰੱਜਿਆ ਰੱਜਿਆ ਰਹੇਗਾ, ਰੂਹ ਰੱਜੀ ਰੱਜੀ ਰਹੇਗੀ।